Welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਗੱਲ ਕਰਾਂਗੇ Pstet ਦੋ ਹਜ਼ਾਰ ਚੌਵੀ ਬਾਰੇ। ਜਿਵੇਂ ਕਿ ਤੁਹਾਨੂੰ ਪਤਾ, ਕਾਫੀ ਟਾਈਮ ਤੋਂ ਸਟੂਡੈਂਟ ਜੱਦੋ ਜਹਿਦ ਕਰ ਰਹੇ, Pstet ਦੀ ਤਿਆਰੀ ਵੀ ਕਰ ਰਹੇ ਹੈਗੇ ਆ। ਅ, ਪਿਛਲੇ ਹੀ ਦਿਨੇ Pstet ਬਾਰੇ ਇੱਕ ਪ੍ਰੋਟੈਸਟ ਰੱਖਿਆ ਗਿਆ ਸੀ ਪੰਜ ਸਤੰਬਰ ਨੂੰ, ਅਧਿਆਪਕ ਦਿਵਸ ਦੇ ਦਿਨ, ਜਿਹੜਾ ਕਿ ਸੰਗਰੂਰ ਵੇਰਕਾ ਪਲਾਂਟ ਦੇ ਵਿੱਚ ਅ, ਇੱਕ ਪ੍ਰੋਟੈਸਟ ਰੱਖਿਆ ਸੀ। ਉਸ ਪ੍ਰੋਟੈਸਟ ਦੇ ਵਿੱਚ ਕੀ ਹੋਇਆ, ਬਹੁਤ ਸਾਰੇ ਸਟੂਡੈਂਟ ਇਹ ਜਾਣਨਾ ਚਾਹੁੰਦੇ ਸੀ। ਉਸ ਤੋਂ ਬਾਅਦ Pstet ਬਾਰੇ ਜਿਹੜਾ ਇਹ ਤੋਂ ਪਹਿਲਾਂ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਦੋ ਮਹੀਨੇ ਦੇ ਵਿੱਚ ਵਿੱਚ ਅਸੀਂ Pstet ਦਾ ਪ੍ਰੋਸੈਸ ਸਟਾਰਟ ਕਰ ਦਾਂਗੇ। ਸੋ ਉਸ ਪ੍ਰੋਸੈਸ ਨੂੰ ਸਟਾਰਟ ਕਰਾਉਣ ਵਾਸਤੇ ਜਿਹੜੇ ਪੰਜ ਸਤੰਬਰ ਦੀ ਅ, ਇੱਕ ਧਰਨਾ ਹੋਇਆ, ਤਾਂ ਉਹਦੇ ਵਿੱਚ ਕੀ ਨਿਕਲ ਕੇ ਆਇਆ, ਉਹੀ ਆਪਾਂ ਗੱਲ ਕਰਨ ਲੱਗੇ ਹਾਂ। ਤੁਸੀਂ ਚੈਨਲ ਤੇ ਨਵੇਂ ਹੋ, ਪਹਿਲਾਂ ਸਬਸਕ੍ਰਾਈਬ ਕਰੋ ਵੀ, ਪੁਰਾਣੇ ਹੈਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤਾਂ ਕਿ ਇਨ ਫਿਊਚਰ Pstet ਸੰਬੰਧੀ ਜਾਂ ਪੰਜਾਬ ਦੀਆਂ ਟੀਚਰ ਭਰਤੀਆਂ ਸੰਬੰਧੀ ਜਾਂ ਕਿਸੇ ਹੋਰ ਤਰ੍ਹਾਂ ਦੀ ਭਰਤੀ ਸੰਬੰਧੀ ਜਿਹੜੀ ਤੁਹਾਨੂੰ ਆਪਣੀ ਜਾਣਕਾਰੀ ਚੈਨਲ ਦੇ ਉੱਪਰ ਮਿਲਦੀ ਹੈ ਵੀ, ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਵੀ ਸਬਸਕ੍ਰਾਈਬ ਕਰ ਲਓ। ਗੱਲ ਕੀ ਹੋਈ ਵੀ ਅ, ਜਿਹੜਾ ਪੇਪਰ ਹੋਇਆ ਸੀ, ਅ, ਕਹਿਣ ਦਾ ਮਤਲਬ ਜਿਹੜਾ ਆਪਣਾ ਪਿਛਲੀ ਵਾਰ ਪੇਪਰ ਹੋਇਆ ਸੀ, ਤੀਹ ਅਪ੍ਰੈਲ ਦੇ ਵਿੱਚ ਲਾਸਟ ਹੋਇਆ ਸੀ, ਉਦੋਂ ਬਾਅਦ ਪੇਪਰ ਨਹੀਂ ਹੋਇਆ, ਜਾਂ ਉਦੋਂ ਪਹਿਲਾਂ ਈਟੀਟੀ ਵਾਲਿਆਂ ਦਾ ਉਦੋਂ ਵੀ ਪਹਿਲਾਂ ਹੋਇਆ ਸੀ, ਕਿਉਂਕਿ ਈਟੀਟੀ ਵਾਲਿਆਂ ਦੁਬਾਰਾ ਨਹੀਂ ਲਿਆ ਗਿਆ, ਉਦੋਂ ਬਾਅਦ ਕਦੇ ਪੇਪਰ ਦੁਬਾਰਾ ਨਹੀਂ ਹੋਇਆ। ਕਹਿਣ ਦਾ ਮਤਲਬ ਬਹੁਤ ਟਾਈਮ ਟੱਪ ਚੁੱਕਿਆ, ਲਗਭਗ ਪੇਪਰ ਤੋਂ ਉੱਪਰ ਸਾਲ ਤੋਂ ਵੀ ਉੱਪਰ ਹੋ ਚੁੱਕਿਆ। ਹੁਣ ਜਿਹੜੀ ਮੀਟਿੰਗ ਦਿੱਤੀ ਗਈ ਆ ਵੀ ਇੱਕ ਨਵੀਂ ਮੀਟਿੰਗ ਦਿੱਤੀ ਗਈ ਹੈ ਗਿਆਰਾਂ ਸਤੰਬਰ ਨੂੰ, ਠੀਕ ਹੈ। ਤਾਂ ਉੱਥੇ ਪੰਜ ਸਤੰਬਰ ਨੂੰ ਇਹੀ ਨਿਕਲ ਕੇ ਆਇਆ ਵੀ ਸਟੂਡੈਂਟ ਗਏ, ਕਾਫੀ ਵੱਡੇ ਪ੍ਰੋਟੈਸਟ ਦੇ ਵਿੱਚ ਗਏ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਜੇਕਰ ਅਸੀਂ ਬਹੁਤ ਜਲਦੀ ਕਲੈਰੀਫਾਈ ਲੈਣਾ ਸਾਰਾ ਕੁਝ notification ਦਾ, ਤਾਂ ਸਾਨੂੰ ਹੋਰ ਵੱਡੀ ਗਿਣਤੀ ਦਿਖਾਉਣੀ ਪੈਣੀ ਸੀ। ਚਲੋ ਠੀਕ ਹੈ ਵੀ ਜਿੰਨਾ ਵੀ ਹੋਇਆ ਬੈਸਟ ਹੋਇਆ ਪ੍ਰੋਟੈਸਟ ਦੇ ਵਿੱਚ। ਤੇ ਗਿਆਰਾਂ ਸਤੰਬਰ ਨੂੰ ਇੱਕ ਮੀਟਿੰਗ ਰੱਖੀ ਗਈ ਹੈ, ਯੂਨੀਅਨ ਵੱਲੋਂ ਇੱਕ ਮੈਸੇਜ ਦਿੱਤਾ ਗਿਆ, ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ, ਇਹ ਯੂਨੀਅਨ ਦਾ ਮੈਸੇਜ ਹੈਗਾ। ਤੁਸੀਂ ਕਹਿੰਦੇ, ਹਾਂਜੀ ਸਾਥੀਓ, ਆਪਣੇ ਜਿਹੜਾ ਪੰਜ ਤਰੀਕ ਨੂੰ ਜੋ ਧਰਨਾ ਸੀ, ਉਸ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਗਿਆਰਾਂ ਤਰੀਕ ਨੂੰ ਯੂਨੀਅਨ ਦੀ ਮੀਟਿੰਗ ਜਿਹੜੀ ਸਿੱਖਿਆ ਮੰਤਰੀ ਨਾਲ ਕਰਵਾਈ ਜਾਏਗੀ। ਪਰ ਸਾਥੀਓ, ਮੀਟਿੰਗ ਤਾਂ ਕਈ ਵਾਰ ਹੋ ਚੁੱਕੀਆਂ ਹਨ। ਉਸ ਮੀਟਿੰਗ ਦਾ ਇਹੀ ਕਿਹਾ ਜਾਂਦਾ ਹੈ ਕਿ ਦਸ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ notification ਆਊਗਾ। ਸੋ ਸਾਥੀਓ, ਘਰੇ ਬੈਠੇ ਗੱਲ ਨਹੀਂ ਬਣਨ ਵਾਲੀ। ਜੇਕਰ ਗਿਆਰਾਂ ਤਰੀਕ ਨੂੰ ਕੋਈ ਪੁਖਤਾ ਹੱਲ ਨਹੀਂ ਨਿਕਲਦਾ notification ਦਾ, ਤਾਂ ਤੁਸੀਂ ਫਿਰ ਦੁਬਾਰਾ ਤੋਂ ਐਕਸ਼ਨ ਲਈ ਤਿਆਰ ਰਹਿਣਾ। ਕਹਿਣ ਦਾ ਮਤਲਬ ਹੁਣ ਤੁਹਾਨੂੰ ਗਿਆਰਾਂ ਤਰੀਕ ਤੱਕ ਜਿਹੜਾ ਵੇਟ ਕਰਨਾ ਪੈਣਾ। ਉਸ ਤੋਂ ਬਾਅਦ ਜੇਕਰ ਪੁਖਤਾ ਇੰਤਜ਼ਾਮ ਨਹੀਂ ਕਰਦੇ Pstet notification ਦਾ, ਤਾਂ ਫਿਰ ਦੁਬਾਰਾ ਇੱਕ ਵਾਰੀ ਫਿਰ ਸੰਘਰਸ਼ ਕਰਨਾ ਪੈ ਸਕਦਾ ਹੈ, ਇਹ ਯੂਨੀਅਨ ਦਾ ਕਹਿਣਾ ਹੈ ਵੀ। ਸੋ ਇਹ ਜਾਣਕਾਰੀ ਸੀ Pstet ਵਾਲਿਆਂ ਵਾਸਤੇ, Pstet ਕਦੋਂ ਹੋਣ ਜਾ ਰਿਹਾ, ਕਿੱਦਾਂ notification, ਇਹ ਤੁਹਾਡੇ ਸਾਹਮਣੇ ਹੈਗਾ। ਜੇਕਰ ਤੁਸੀਂ ਤਿਆਰੀ ਕਰ ਰਹੇ ਹੋ Pstet ਦੀ, ਬਿਲਕੁਲ ਫ੍ਰੀ ਦੀਆਂ ਕਲਾਸਾਂ ਆਪਣੇ ਚੈਨਲ ਦੇ ਉੱਪਰ ਚੱਲਦੀਆਂ। ਐਸਐਸਟੀ ਦੀਆਂ ਕਲਾਸਾਂ ਚੱਲਦੀਆਂ ਲਗਭਗ ਤਿੰਨ, ਸੀਡੀਪੀ ਦੀ ਕਲਾਸ ਚੱਲਦੀ ਹੈਗੀ ਆ, ਈਵੀਐਸ ਦੀਆਂ ਕਲਾਸਾਂ ਸਟਾਰਟ ਹੋਣ ਵਾਲੀਆਂ ਨੇ, ਠੀਕ ਆ। ਹੋਰ ਵੀ ਬਹੁਤ ਸਾਰੀਆਂ ਕਲਾਸਾਂ ਆਪਣੇ ਚੈਨਲ ਤੋਂ ਬਿਲਕੁਲ ਫ੍ਰੀ ਰਾਹੀਂ ਅ, ਪੜ੍ਹਾਈ ਤੁਹਾਨੂੰ ਕਰਵਾਈ ਜਾਂਦੀ ਹੈ, ਬਿਲਕੁਲ ਫ੍ਰੀ ਵੀਡੀਓ ਰਾਹੀਂ। ਤੁਸੀਂ ਜੁੜ ਸਕਦੇ ਹੋ ਆਪਣੇ ਚੈਨਲ ਦੇ ਨਾਲ, ਠੀਕ ਹੈ। ਤੇ ਆਪਣਾ ਨੰਬਰ ਹੋਗਾ ਵੀ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਪੰਜਾਹ। ਉਸ ਨੰਬਰ ਤੇ ਤੁਸੀਂ ਆਪਣਾ ਨਾਮ ਲਿਖ ਕੇ, ਸਬਜੈਕਟ ਲਿਖ ਕੇ, ਡਿਸਟ੍ਰਿਕਟ ਲਿਖ ਕੇ, ਜੈਂਡਰ ਲਿਖ ਕੇ ਭੇਜ ਦਿਓ, ਤਾਂ ਕਿ ਤੁਹਾਨੂੰ ਫ੍ਰੀ WhatsApp group 'ਚ ਐਡ ਕਰ ਲਏ ਤੇ ਤੁਹਾਨੂੰ ਜਿਹੜਾ ਫ੍ਰੀ ਦੇ ਵਿੱਚ ਤੁਹਾਨੂੰ Pstet ਦੀ ਤਿਆਰੀ ਕਰਵਾਈ ਜਾਂਦੀ ਆਪਣੇ ਚੈਨਲ ਉੱਪਰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੁਸੀਂ। ਇਹ ਜਾਣਕਾਰੀ ਸੀ ਵੀ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ, ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ।